ਹੈੱਡ ਸੀਗੇ, ਉਹ ਕਿਰਪਾ ਕਰਕੇ ਮੰਚ ਕੋਲ ਆ ਕੇ। ਨਾਰੀ ਸਸ਼ਕਤੀਕਰਨ ਦਾ ਇੱਕ ਬਹੁਤ ਜਗਤਾਰ ਸਿੰਘ, ਮਨਪ੍ਰੀਤ ਸਿੰਘ, ਸੁਖਦੇਵ, ਕੋਮਲਪ੍ਰੀਤ ਕੌਰ, ਧਰਮਜੀਤ ਸਿੰਘ ਅਤੇ ਕਮਲਜੋਤ ਸਿੰਘ ਨੂੰ। ਇਹਨਾਂ ਨੂੰ ਵੰਡ ਕਰ ਰਹੇ ਨੇ ਨਛੱਤਰ ਸਿੰਘ, ਗੁਰਪ੍ਰੀਤ ਸਿੰਘ, ਭੋਲਾ ਰਾਮ, ਗੁਰਮੀਤ ਸਿੰਘ, ਦਰਸ਼ਨ ਸਿੰਘ। ਸਾਰਿਆਂ ਨੂੰ ਮੇਰੀ ਬੇਨਤੀ, ਕਿਰਪਾ ਕਰਕੇ ਟਰੈਕ ਖਾਲੀ ਰੱਖਣ। ਸਮੇਂ-ਸਮੇਂ ਸਿਰ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਇਸ ਤੋਂ ਬਾਅਦ ਟੁਕੜੀ ਹੈ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਦੀ, ਜਿਸ ਦੀ ਅਗਵਾਈ ਲਵਪ੍ਰੀਤ ਕੌਰ ਕਰ ਰਹੇ ਨੇ। ਉਹਨਾਂ ਤੋਂ ਬਾਅਦ ਹੈ ਸੇਕਰਡ ਹਾਰਟ ਸਕੂਲ ਬਰਨਾਲਾ ਦੀ ਟੁਕੜੀ, ਜਿਸ ਦੀ ਅਗਵਾਈ ਦਾਨਿਸ਼ ਗਰਗ ਕਰ ਰਹੇ ਨੇ। ਐਸਆਈ ਰੇਣੂ ਕਰੋਚਾ। ਮੰਚ ਦੇ ਅੱਗੋਂ ਗੁਜ਼ਰ ਰਹੀ ਹੈ ਪੰਜਾਬ ਹੋਮ ਗਾਰਡ ਦੀ ਟੁਕੜੀ, ਸਰਦਾਰ ਪਰਮਜੀਤ ਸਿੰਘ। ਇਹਨਾਂ ਤੋਂ ਬਾਅਦ ਆ ਰਹੇ ਨੇ ਸਾਡੇ ਐਨਸੀਸੀ। ਦੇਹ ਸ਼ਿਵਾ ਵਰ ਮੋਹਿ ਇਹ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ। ਦਸਮ ਗ੍ਰੰਥ 'ਚ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਬਾਣੀ ਉੱਤੇ ਪੰਜਾਬ ਪੁਲਿਸ ਨਤਮਸਤਕ ਹੁੰਦੀ ਹੋਈ ਕਈ ਦਹਾਕਿਆਂ ਤੋਂ ਆਪਣਾ ਕਰਤੱਵ ਨਿਸ਼ਠਾ ਅਤੇ ਸਮਰਪਣ ਨਾਲ ਕਰਦੀ ਆ ਰਹੀ ਹੈ। ਪੰਜਾਬ ਪੁਲਿਸ ਪੁਰਸ਼ਾਂ ਦੀ ਟੁਕੜੀ।
ਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਤਸਵੀਰਾਂ ਲਗਾਈਆਂ। ਮੋਹਾਲੀ ਕੌਮਾਂਤਰੀ ਹਵਾਈ ਅੱਡੇ ਦਾ ਨਾਮ ਸ਼ਹੀਦ
ਜਾਵੇਗਾ। ਜ਼ੋਰਦਾਰ ਤਾਲੀਆਂ ਬੱਚਿਓ।
ਪੰਜਾਬ ਦੀਆਂ ਤਰੱਕੀਆਂ ਦੇ ਵਿੱਚ ਹੋਰ ਵਾਧਾ ਕਰਨਗੇ।
ਮੈਮ, ਤੁਸੀਂ ਇੱਕ ਮੰਗ ਕੀਤੀ ਹੈ ਕਿ ਸ਼ਹੀਦ ਭਗਤ ਸਿੰਘ ਨੂੰ ਭਾਰਤ ਰਤਨ ਅਵਾਰਡ ਦਿੱਤਾ ਹੈ, ਉਹਦੇ ਬਾਰੇ ਵੀ ਕੁਝ ਦੱਸੋ।
ਦੇਖੋ ਜੀ, ਅਸੀਂ ਮਾਨ ਸਾਹਿਬ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਉਦੋਂ ਹੀ ਅਸੀਂ ਸ਼ਹੀਦਾਂ ਦਾ ਜਿਹੜਾ ਰੁਤਬਾ ਹੋਰ ਬੁਲੰਦ ਕਰਨ ਦੇ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕੀਤੇ ਨੇ। ਇਹਦੇ ਵਿੱਚੋਂ ਅਸੀਂ ਮਾਨ ਸਾਹਿਬ ਵੱਲੋਂ ਇਹ ਕੇਂਦਰ ਸਰਕਾਰ ਵੱਲ ਦੇ ਅੱਗੇ ਮੰਗ ਰੱਖੀ ਗਈ ਹੈ ਕਿ ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਨਾਂ ਨੂੰ ਭਾਰਤ ਰਤਨ ਅਵਾਰਡ ਦਿੱਤਾ ਜਾਵੇ ਔਰ ਅਸੀਂ ਇਹਦੇ ਤੇ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ।
ਮੈਡਮ, ਬਰਨਾਲਾ ਵਾਸਤੇ ਕੋਈ ਐਲਾਨ ਕੀਤਾ ਗਿਆ ਵਿਕਾਸ ਕਾਰਜਾਂ ਲਈ ਕੋਈ ਅੱਜ?
ਦੇਖੋ ਜੀ, ਬਰਨਾਲਾ ਦੇ ਵਿੱਚ ਜੇ ਮੈਂ ਆਪਣੇ ਵਿਭਾਗ ਦੀ ਗੱਲ ਕਰਾਂ ਤਾਂ ਬਹੁਤ ਜਲਦ ਇੱਥੇ ਇੱਕ ਬਿਰਧ ਘਰ ਅਸੀਂ ਕੰਪਲੀਟ ਕਰਨ ਜਾ ਰਹੇ ਹਾਂ ਤਪਾ ਵਿਖੇ, ਔਰ ਉਹਦੇ ਨਾਲ ਸਾਡੇ ਉਹ ਬਜ਼ੁਰਗ ਜਿਹੜੇ ਬੇਸਹਾਰਾ ਹੋ ਚੁੱਕੇ ਨੇ, ਜਿਹੜੇ ਘਰਾਂ 'ਚੋਂ ਬਾਹਰ ਜਾ ਚੁੱਕੇ ਨੇ, ਉਹਨਾਂ ਨੂੰ ਇੱਕ ਵੱਡਾ ਸਹਾਰਾ ਦੇਣ ਜਾ ਰਹੇ ਹਾਂ। ਬਾਕੀ ਬਰਨਾਲਾ ਵਾਸੀਆਂ ਦੇ ਨਾਲ ਆ, ਜੇ ਕੋਈ ਉਹਨਾਂ ਦੀ ਕੋਈ ਖਾਸ ਮੰਗ ਆ ਤਾਂ ਆਪਾਂ ਉਹਦੇ ਤੇ ਵੀ ਕੰਮ ਕਰ ਲਵਾਂਗੇ।
ਮੈਡਮ, ਬਰਨਾਲਾ ਜਿਮਨੀ ਚੋਣ ਆ ਰਹੀ ਹੈ, ਬਰਨਾਲਾ ਵੀ ਉਹਦੇ ਵਿੱਚ ਸ਼ਾਮਲ ਹੈ।
ਮੈਮ, ਜਿਮਨੀ ਚੋਣ ਵੀ ਆ ਰਹੀ ਹੈ ਬਰਨਾਲਾ ਦੀ, ਉਹ ਕਿਵੇਂ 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 ਦੇਖਦੇ ਹੋ?
ਦੇਖੋ ਜੀ, ਜਿਮਨੀ ਚੋਣਾਂ ਬਰਨਾਲਾ ਨੇ ਅੱਗੇ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਦਿੱਤਾ ਹੈ, ਤਾਂ ਉਹਦੇ ਲਈ ਅਸੀਂ ਉਹਨਾਂ ਦੇ ਪਹਿਲਾਂ ਹੀ ਧੰਨਵਾਦੀ ਹਾਂ ਔਰ ਇਸੇ ਤਰ੍ਹਾਂ ਹੀ ਅੱਗੇ ਤੋਂ ਉਮੀਦ ਕਰਦੇ ਹਾਂ ਕਿ ਲੋਕ ਸਾਡਾ ਸਾਥ ਦੇਣਗੇ।
ਕੋਈ ਖਾਸ ਪੈਕੇਜ ਜੀ?
ਵਿਕਾਸ ਕਾਰਜਾਂ 'ਚ ਜਿੱਥੇ ਕਿਤੇ ਵੀ ਕੋਈ ਲੋੜ ਹੈ ਤਾਂ ਮੈਂ ਤੁਹਾਨੂੰ ਕਹਾਂਗੀ ਕਿ ਤੁਸੀਂ ਦੱਸੋ ਕਿੱਥੇ ਕੋਈ ਵਿਸ਼ੇਸ਼ ਉਪਰਾਲਾ ਕਰਨ ਦੀ ਲੋੜ ਆ, ਆਪਾਂ ਉਹਦੇ ਤੇ ਕੰਮ ਕਰਾਂਗੇ।
ਅੱਜ ਕੋਈ ਅਨਾਉਂਸਮੈਂਟ ਕਰਕੇ ਜਾ ਰਹੇ ਹੋ ਕੋਈ ਵਿਸ਼ੇਸ਼ ਪੈਕੇਜ ਦੀ?
ਦੇਖੋ ਜੀ, ਵਿਸ਼ੇਸ਼ ਪੈਕੇਜ ਅਸੀਂ ਪੂਰੇ ਪੰਜਾਬ ਲਈ ਹੀ ਲੈ ਕੇ ਆ ਰਹੇ ਹਾਂ ਕਿ ਕੁਛ ਅਸੀਂ ਨਵਾਂ ਕਰੀਏ ਪੂਰੇ ਪੰਜਾਬ ਲਈ। ਬਾਕੀ ਬਰਨਾਲਾ ਦੇ ਵਿੱਚ ਜੋ ਕਰਨਾ ਹੈ, ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਇੱਕ ਅਸੀਂ ਬਿਰਧ ਘਰ ਲੈ ਕੇ ਆ ਰਹੇ ਹਾਂ ਔਰ ਉਸ ਤੋਂ ਬਾਅਦ ਜੇ ਕੋਈ ਖਾਸ ਮੰਗ ਹੈ ਤਾਂ ਉਹਦੇ ਤੇ ਅਸੀਂ ਕੰਮ ਕਰਾਂਗੇ।
ਮੈਡਮ, ਜਿਸ ਤਰ੍ਹਾਂ ਬਾਹਰ ਅੱਜ ਇੱਥੇ ਝੰਡਾ ਲਹਿਰਾਇਆ ਜਾ ਰਿਹਾ, ਬਾਹਰ ਕਿਸਾਨ ਏਕਤਾ ਡਕੌਂਦਾ ਵੱਲੋਂ ਧਰਨਾ ਲਗਾਇਆ ਗਿਆ, ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹੇਂ?
ਕਿਹਦੇ ਸਿਰ ਤੇ ਹੱਥ ਰੱਖਦੀ ਹੈ ਪਾਰਟੀ ਬਰਨਾਲੇ?
ਜਥੇਬੰਦੀਆਂ ਆਪਣੀ ਗੱਲ ਵਾਰ-ਵਾਰ ਰੱਖਦੀਆਂ ਹੀ ਹੁੰਦੀਆਂ ਨੇ। ਕਿਸਾਨਾਂ ਵੱਲੋਂ ਪਹਿਲੀ ਵਾਰੀ ਨਹੀਂ, ਵਾਰ-ਵਾਰ ਕੋਈ ਨਾ ਕੋਈ ਨਵੀਂ ਮੰਗ ਆਈ ਹੈ। ਪੰਜਾਬ ਸਰਕਾਰ ਹਮੇਸ਼ਾ ਹੀ ਲੋਕਾਂ ਦੇ ਨਾਲ ਖੜ੍ਹੀ ਹੈ। ਅਸੀਂ ਉਹਨਾਂ ਦੀ ਵੀ ਗੱਲ ਸੁਣਾਂਗੇ, ਜੋ ਉਹਨਾਂ ਦੀ ਮੰਗ ਹੈ ਉਹਦੇ 'ਤੇ ਵਿਚਾਰ ਕਰਾਂਗੇ।
ਮੈਮ, ਇੱਕ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਂਗਣਵਾੜੀ ਦੇ ਰਾਸ਼ਨ ਨੂੰ ਲੈ ਕੇ ਵੱਡਾ ਇਸ਼ੂ ਖੜਾ ਹੋਇਆ ਕਿ ਉਹ ਰਾਸ਼ਨ ਆ ਉਹ ਬੜਾ ਖਰਾਬ ਆ ਰਿਹਾ, ਉਹ ਮਸਲੇ ਤੇ ਤੁਹਾਡੇ ਕੋਲ ਜਵਾਬ।
ਮੈਂ ਇਹ ਕਹਾਂਗੀ ਕਿ ਜਿਸ ਨੂੰ ਵੀ ਡਾਊਟ ਹੈ, ਖੁਦ ਜਾ ਕੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਚੈੱਕ ਕਰਨ। ਅਸੀਂ ਲੈਬ ਟੈਸਟ ਵੀ ਕਰਾਏ, ਮੈਂ ਖੁਦ ਵੀ ਚੈੱਕ ਕਰਕੇ ਆਈ ਹਾਂ ਔਰ ਉਹਦੇ ਵਿੱਚ ਬਹੁਤ ਵੱਡਾ ਪੋਲੀਟੀਕਲ ਏਜੰਡਾ ਸੀ। ਔਰ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਆ, ਜਿੱਥੇ ਕਿਤੇ ਵੀ ਕੋਈ ਮੈਨੂੰ ਬੈਨੀਫਿਸ਼ਰੀ ਕਹਿ ਦੇਵੇ ਵੀ ਰਾਸ਼ਨ ਖਰਾਬ ਹੈ ਤਾਂ ਅਸੀਂ ਇੱਕਦਮ ਬੰਦ ਕਰ। Thank you.